Anmol Gagan Maan ਨੇ MLA ship ਤੋਂ ਅਸਤੀਫਾ ਦਿੱਤਾ। ਕਿਉਂ ਅਸਤੀਫਾ ਦਿੱਤਾ? ਜੇ ਕਿਸੇ ਬੰਦੇ ਕੋਲ ਚਪੜਾਸੀ ਦੀ ਨੌਕਰੀ ਹੋਵੇ ਨਾ, ਉਹ ਵੀ ਉਹ ਨੌਕਰੀ ਨਹੀਂ ਛੱਡਦਾ ਹੈਗਾ। ਇਹ ਤਾਂ ਫਿਰ ਵੀ MLA ship ਆ। MLA ਇੱਕ ਬਹੁਤ ਵੱਡੀ ਪਾਵਰ ਹੁੰਦਾ, ਆਪਾਂ ਛੋਟੀ ਪਾਵਰ ਵੀ ਨਹੀਂ ਕਹਿ ਸਕਦੇ ਹੈਗੇ। ਇਹਨਾਂ ਦਾ ਫਿਰ ਵੀ 1.5 ਸਾਲ ਰਹਿੰਦਾ ਸੀਗਾ, 1.5 ਸਾਲ ਪੂਰਾ ਕਰਕੇ ਵੀ ਆਪਣਾ ਰਾਜਨੀਤੀ ਤੋਂ ਪਾਸਾ ਵੱਟ ਸਕਦੇ ਸੀ। ਕਿ ਇਹ ਜਿਹੜਾ ਅਸਤੀਫਾ ਦਿੱਤਾ ਉਹ ਧੱਕੇ ਨਾਲ ਦਵਾਇਆ ਗਿਆ ਜਾਂ ਆਪਣੀ ਮਰਜ਼ੀ ਦੇ ਨਾਲ ਦਿੱਤਾ ਗਿਆ? ਕਿਉਂਕਿ ਕੁਝ ਦਿਨ ਪਹਿਲਾਂ ਅਰਵਿੰਦ ਕੇਜਰੀਵਾਲ ਨੂੰ ਮਿਲੀ ਸੀਗੀ ਅਨਮੋਲ ਗਗਨ ਮਾਨ, ਇੱਕ ਪੋਸਟ ਵੀ ਪਾਈ ਸੀਗੀ ਕਿ ਮੈਂ ਪੰਜਾਬ ਦੇ ਚਰਚਿਆਂ ਬਾਰੇ ਕੀਤਾ, ਜਿਵੇਂ ਸਾਰੇ ਲੀਡਰ ਲਿਖਦੇ ਹੁੰਦੇ ਨੇਗੇ, ਉਹ ਸਾਰਾ ਕੁਝ ਉਹਨੇ ਲਿਖ ਕੇ ਪੋਸਟ ਪਾਈ ਪ੍ਰੋਪਰਲੀ। ਉਸ ਤੋਂ ਕੁਝ ਦਿਨ ਬਾਅਦ MLA Anmol Gagan Maan ਨੇ ਅਸਤੀਫਾ ਦੇ ਦਿੱਤਾ ਤੇ ਅਸਤੀਫਾ ਦੇਣ ਤੋਂ ਕੁਝ ਦਿਨ ਪਹਿਲਾਂ ਰਣਜੀਤ ਸਿੰਘ ਗਿੱਲ ਨੂੰ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਗਿਆ, ਜਿਹੜੇ ਅਕਾਲੀ ਦਲ ਦੇ ਵਿੱਚ ਸੀਗੇ। ਇੱਕ ਵਧੀਆ ਇੰਡਸਟਰੀਅਲਿਸਟ ਨੇ ਕਿ ਇੱਕ ਵਧੀਆ ਬਿਜ਼ਨਸਮੈਨ ਨੇ, ਵਧੀਆ ਪੈਸਾ ਉਹਨਾਂ ਕੋਲ, ਕੋਈ ਮਾੜਾ ਇਨਸਾਨ ਵੀ ਨਹੀਂ ਹੈਗਾ ਖਰੜ ਦੇ ਵਿੱਚ। ਇਹਦੇ ਪਿੱਛੇ ਦੇ ਅਸਲ ਕਾਰਨ ਕੀ ਰਹੇ ਨੇ? ਜਿਹੜੇ ਲੋਕ ਤੁੱਕੇ ਲਗਾ ਰਹੇ ਨੇ, ਆਪਾਂ ਉਹਨਾਂ ਬਾਰੇ ਪਹਿਲਾਂ ਗੱਲ ਕਰ ਲਈਏ। ਸਭ ਤੋਂ ਪਹਿਲਾਂ ਦੱਸਿਆ ਜਾ ਰਿਹਾ ਕਿ ਅਨਮੋਲ ਗਗਨ ਮਾਨ ਨੂੰ ਪਹਿਲਾਂ ਜਿਵੇਂ ਮਿਨਿਸਟਰੀ ਮਿਲੀ ਸੀਗੀ, ਮਿਨਿਸਟਰੀ ਤੋਂ ਵੀ ਉਤਾਰ ਦਿੱਤਾ, ਮਿਨਿਸਟਰੀ ਤੋਂ ਵੀ ਧੱਕੇ ਦੇ ਨਾਲ ਉਹ ਤੋਂ ਅਸਤੀਫਾ ਲਿਆ ਗਿਆ। ਇਹ ਵੀ ਸੂਤਰਾਂ ਵੱਲੋਂ ਦੱਸਿਆ ਗਿਆ, ਜਿਵੇਂ ਕਿ ਸੋਸ਼ਲ ਮੀਡੀਆ ਦੇ ਉੱਤੇ ਸਾਰੇ ਲੋਕ ਗੱਲਾਂ ਕਰਦੇ ਨੇ ਕਿ ਮੈਂ ਉਹਦੇ ਆਧਾਰ ਦੇ ਉੱਤੇ ਗੱਲ ਕਰੂੰਗਾ ਤੁਹਾਡੇ ਨਾਲ। ਲੋਕ ਗੱਲਾਂ ਕਰ ਰਹੇ ਸੀਗੇ ਕਿ ਅਨਮੋਲ ਗਗਨ ਮਾਨ ਤੋਂ ਧੱਕੇ ਦੇ ਨਾਲ ਅਸਤੀਫਾ ਦਵਾਇਆ ਗਿਆ। ਇਹ ਵੀ ਦੱਸਿਆ ਜਾਂਦਾ ਸੀਗਾ ਕਿ ਉਹਨਾਂ ਦੇ ਉੱਤੇ ਕੋਈ ਕਰਪਸ਼ਨ ਦੇ ਐਲੀਗੇਸ਼ਨ ਸੀਗੇ। ਇਹਦੇ ਬਾਬਤ ਅਨਮੋਲ ਗਗਨ ਮਾਨ ਨੇ ਪ੍ਰੋਪਰ ਇੰਟਰਵਿਊ ਵੀ ਦਿੱਤੀ, ਪ੍ਰੋਪਰ ਪ੍ਰੈਸ ਕਾਨਫਰੰਸ ਵੀ ਕੀਤੀ ਕਿ ਮੈਂ ਕਦੇ ਵੀ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਕਰਪਸ਼ਨ ਨਹੀਂ ਕੀਤੀ। ਜਿਹੜੇ ਵੱਡੇ ਅਫਸਰ ਨੇਗੇ, ਜਿਹੜੇ ਕੋਈ ਆਫੀਸ਼ੀਅਲਸ ਨੇਗੇ ਮੇਰੇ ਡਿਪਾਰਟਮੈਂਟ ਦੇ, ਉਹ ਕਰਪਸ਼ਨ ਕਰਦੇ ਨੇ ਤੇ ਮੇਰਾ ਨਾਮ ਆਉਂਦਾ ਗਾ। ਉਸ ਟਾਈਮ ਵੇਲੇ ਵੀ ਅਨਮੋਲ ਗਗਨ ਮਾਨ ਆਪਣੀ ਮਿਨਿਸਟਰੀ ਤੋਂ ਅਸਤੀਫਾ ਨਹੀਂ ਦੇ ਰਹੀ ਸੀ, ਮਤਲਬ ਹਟ ਨਹੀਂ ਰਹੀ ਸੀਗੀ ਕਿ ਮੇਰੇ ਤੋਂ ਗਲਤੀ ਕੀ ਹੋਈ ਹੈ, ਮੇਰੇ ਤੋਂ ਗਲਤੀ ਦੱਸੋ, ਮੈਂ ਇੱਕ ਵਧੀਆ ਕੰਮ ਕਰ ਰਹੀ ਹੈਗੀ। ਅਨਮੋਲ ਗਗਨ ਮਾਨ 10 ਸਾਲ ਹੋ ਗਏ ਆਪਣੀ ਜਿਹੜੀ ਮਿਊਜ਼ਿਕ ਇੰਡਸਟਰੀ ਆ, ਪੰਜਾਬੀ ਮਿਊਜ਼ਿਕ ਇੰਡਸਟਰੀ ਆ, ਉਹ ਤੋਂ ਵੀ ਰਿਟਾਇਰ ਹੋ ਚੁੱਕੇ ਨੇ। ਸਾਬਕਾ ਸਿੰਗਰ ਕਹਿ ਸਕਦੇ ਹਾਂ, ਤਾਂ ਸੁੱਖ ਨਾਲ ਸਾਬਕਾ MLA ਵੀ ਲੱਗਣ ਵਾਲਾ, ਸਾਬਕਾ ਮੰਤਰੀ ਵੀ ਹੋ ਚੁੱਕੇ ਨੇਗੇ। ਪਿੱਛੇ ਦਾ ਅਸਲ ਕਾਰਨ ਕੀ ਸੀਗਾ? ਅਸਲ ਕਾਰਨ ਹੈਗਾ ਦਿੱਲੀ ਵਰਸਸ ਪੰਜਾਬ। ਦਿੱਲੀ ਦੇ ਜਿਹੜੇ ਅਰਵਿੰਦ ਕੇਜਰੀਵਾਲ ਦੇ ਜਿਹੜੇ ਚਮਚੇ ਨੇਗੇ, ਉਹ ਸਾਰੇ ਜਦੋਂ ਤੋਂ ਇਹਨਾਂ ਦੀ ਸਰਕਾਰ ਗਈ, ਉੱਥੇ ਖਤਮ ਹੋ ਗਏ। ਉਹ ਸਾਰਿਆਂ ਨੇ ਆ ਕੇ ਪੰਜਾਬ ਦੇ ਵਿੱਚ ਡੇਰੇ ਲਾ ਲਏ। ਆਪਣੇ ਇੱਥੇ ਸਰਕਾਰੀ ਕੰਮਾਂ ਦੇ ਵਿੱਚ ਆਪਣੇ ਬੰਦੇ ਫਿੱਟ ਕਰ ਲਏ, ਚਾਹੇ ਉਹ ਸੋਸ਼ਲ ਮੀਡੀਆ ਟੀਮ ਹੋਵੇ, ਚਾਹੇ ਉਹ ਸੈਕਟਰੀਏਟ, ਸਾਰੇ ਕਿਤੇ ਉਹਨਾਂ ਨੇ ਆਪਣੇ ਦਿੱਲੀ ਵਾਲੇ ਬੰਦੇ ਫਿੱਟ ਕਰ ਲਏ ਤਾਂ ਕਿ ਪੰਜਾਬ ਦੇ ਲੋਕਾਂ ਦੇ ਉੱਤੇ ਨਜ਼ਰ ਰੱਖੀ ਜਾਵੇ। ਪੰਜਾਬ ਦੇ ਲੋਕ ਇਨ ਦਾ ਸੈਂਸ ਕਿ ਪੰਜਾਬ ਦੇ ਲੀਡਰਾਂ ਦੇ ਉੱਤੇ, ਜਿਹੜੇ ਉਹਨਾਂ ਦੇ MLA ਨੇਗੇ, ਅਫਸਰ ਨੇ, ਉਹ ਸਾਰਿਆਂ ਦੇ ਉੱਤੇ ਨਿਗਾਹ ਰੱਖ ਸਕਣ ਕਿ ਅਸਲ ਦੇ ਵਿੱਚ ਹੋ ਕੀ ਰਿਹਾ ਹੈਗਾ। ਅਨਮੋਲ ਗਗਨ ਮਾਨ ਨੂੰ ਕੁਝ ਦਿਨ ਪਹਿਲਾਂ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਮਿਲੇ ਸੀਗੇ। ਹੋ ਸਕਦਾ ਉਸ ਟਾਈਮ ਇਹ ਚਰਚਾ ਹੋਈ ਹੋਵੇ ਕਿ ਭਾਈ ਤੁਹਾਨੂੰ ਅਸਤੀਫਾ ਦੇਣਾ ਪੈਣਾ ਹੈਗਾ। ਗਗਨ ਮਾਨ ਦੀ ਸਿਆਸੀ ਬਲੀ ਇਸ ਕਰਕੇ ਦਿੱਤੀ ਗਈ, ਸ਼ਾਇਦ ਉਹ ਰਣਜੀਤ ਸਿੰਘ ਗਿੱਲ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਨਾ ਸੀ, ਸ਼ਾਮਲ ਤਾਂ ਕਰ ਹੀ ਲਿਆ ਸੀ, ਉਸ ਤੋਂ ਬਾਅਦ ਅਸਤੀਫਾ ਦਵਾਤਾ। ਹੁਣ ਉੱਥੇ ਜਿਮਨੀ ਚੋਣ ਹੋਊਗੀ, ਜਿਮਨੀ ਚੋਣ ਦੇ ਵਿੱਚ ਰਣਜੀਤ ਸਿੰਘ ਗਿੱਲ ਨੂੰ ਕੈਂਡੀਡੇਟ ਦੇ ਤੌਰ ਦੇ ਉੱਤੇ ਲੈ ਕੇ ਆਉਣਗੇ ਤੇ ਹੋ ਸਕਦਾ ਜਿੱਤ ਵੀ ਜਾਣ। ਵੈਸੇ ਜਿਹੜੇ ਵੀ ਲੋਕ ਚੰਡੀਗੜ੍ਹ ਮੋਹਾਲੀ ਰਹਿੰਦੇ ਨੇਗੇ, ਉਹ ਸਾਰਿਆਂ ਨੂੰ ਪਤਾ ਕਿ ਜਦੋਂ ਬਾਰਿਸ਼ ਪੈ ਜਾਂਦੀ ਹੈਗੀ, ਖਰੜ ਤਾਂ ਜਾਣ ਹੀ ਨਹੀਂ ਭੁੱਲ ਕੇ, ਕਿਉਂਕਿ ਲੱਕ ਲੱਕ ਤੱਕ, ਗੋਡੇ ਗੋਡਿਆਂ ਤੱਕ ਪਾਣੀ ਉੱਥੇ ਭਰ ਜਾਂਦਾ, ਇੰਨਾ ਬੁਰਾ ਹਾਲ ਆ ਖਰੜ ਦਾ। ਅਨਮੋਲ ਗਗਨ ਮਾਨ ਆਮ ਆਦਮੀ ਪਾਰਟੀ ਚ ਆਈ ਸੀਗੀ, ਪਹਿਲਾਂ ਉਹ ਪ੍ਰੈਸ ਕਾਨਫਰੰਸ ਕਰਦੀ ਸੀਗੀ, 5 ਮਿੰਟ 'ਚ MSP ਦੇਵਾਂਗੇ, 5 ਮਿੰਟ 'ਚ।
5 ਸਾਲ ਵੀ ਹੋ ਜਾਣ ਨਾ, MSP ਤਾਂ ਵੀ ਨਹੀਂ ਦੇ ਸਕਦੇ ਹੈਗੇ। ਲੈਕ ਆਫ ਐਜੂਕੇਸ਼ਨ ਦੇ ਕਰਕੇ ਬੇਤੁਕਾ ਬਿਆਨ ਦਿੱਤਾ ਸੀਗਾ। ਮੇਰੇ ਹਿਸਾਬ ਦੇ ਨਾਲ ਤਾਂ ਇਹਨਾਂ ਨੂੰ MLA ticket ਦੇਣੀ ਹੀ ਨਹੀਂ ਚਾਹੀਦੀ ਸੀਗੀ, ਜਿਹੜੇ ਹਿਸਾਬ ਨਾਲ ਇਹਨਾਂ ਦੇ ਬਿਆਨ ਸੀਗੇ। 5 ਮਿੰਟ 'ਚ MSP ਦੇ ਦਾਂਗੇ, 5 ਮਿੰਟ 'ਚ MSP ਦੇ ਦਾਂਗੇ। ਇਹੋ ਜਿਹੇ ਬੇਤੁਕੇ ਬਿਆਨ ਜੋ ਵੀ ਇਨਸਾਨ ਦਿੰਦਾ ਗਾ, ਚਾਹੇ ਉਹ ਕੋਈ ਵੀ ਹੋਵੇ, ਉਹ ਬੰਦੇ ਨੂੰ ਕਿਸੇ ਵੀ ਪਾਰਟੀ ਦੀ ਟਿਕਟ ਨਹੀਂ ਮਿਲਣੀ ਚਾਹੀਦੀ ਹੈਗੀ। Anmol Gagan Maan ਆਪਣੇ ਦਮ ਤੇ ਨਹੀਂ ਜਿੱਤੇ ਹੈਗੇ। Anmol Gagan Maan ਜਿੱਤੇ ਨੇ ਆਮ ਆਦਮੀ ਪਾਰਟੀ ਦੀ ਵੀ ਨਹੀਂ ਕਹਿ ਸਕਦੇ ਹੈਗੇ, ਭਗਵੰਤ ਮਾਨ ਦੀ ਨੇਰੀ ਚੱਲ ਰਹੀ ਸੀ ਸਾਰੇ ਪੰਜਾਬ ਦੇ ਵਿੱਚ, ਉਹਦੇ ਕਰਕੇ ਜਿੱਤੇ ਨੇਗੇ। Anmol Gagan Maan ਨੂੰ ਜਿਹੜਾ ਅਸਤੀਫਾ ਦੇਣ ਲਈ ਸ਼ਾਇਦ ਮਜਬੂਰ ਕੀਤਾ ਗਿਆ ਹੈਗਾ, ਜਿਵੇਂ ਉਹਨਾਂ ਨੇ ਪੋਸਟ ਪਾਈ ਸੀ ਕਿ ਦੁਖੀ ਹਿਰਦੇ ਨਾਲ ਦੱਸਣਾ ਪੈ ਰਿਹਾ ਹੈਗਾ ਨਾ, ਤਾਂ ਉਹਦੇ ਵਿੱਚ ਅਰਵਿੰਦ ਕੇਜਰੀਵਾਲ ਦਾ ਵੱਡਾ ਰੋਲ ਹੋ ਸਕਦਾ ਹੈਗਾ। ਜੇ ਤਾਂ ਦੇਖੋ ਸਪੀਕਰ ਸਾਹਿਬ ਨੇ Anmol Gagan Maan ਦਾ ਅਸਤੀਫਾ ਮਨਜ਼ੂਰ ਕਰ ਲਿਆ, ਤਾਂ ਮੰਨ ਲਓ ਵੀ ਇਹੀ ਗੱਲ ਸੀਗੀ ਜਿਵੇਂ ਧੱਕੇ ਨਾਲ ਦਵਾਇਆ ਗਿਆ ਹੈਗਾ। ਇਸ ਤੋਂ ਬਾਅਦ ਜੇ ਨਾ ਲਿਆ ਗਿਆ ਮਨਜ਼ੂਰ, ਤਾਂ ਕੁਛ ਨਾ ਕੁਛ ਇਹਦੇ ਵਿੱਚ ਇਹੋ ਜਿਹਾ ਜ਼ਰੂਰ ਹੋ ਸਕਦਾ ਗਾ ਕਿ ਜਿਹੜੀ ਸਾਡੇ ਪੰਜਾਬ ਦੀ ਲੀਡਰਸ਼ਿਪ ਆ ਜਾਂ ਪੰਜਾਬ ਦੇ ਅਫਸਰ ਨੇ, ਉਹ ਸਾਡੀ ਗੱਲ ਸੁਣਦੇ ਨਹੀਂ ਹੈਗੇ। ਸ਼ਾਇਦ ਇਹ ਗੱਲ ਅਰਵਿੰਦ ਕੇਜਰੀਵਾਲ ਲਵੇ ਕਰਨ ਗਈ ਹੋਵੇ ਕਿ ਸਾਡੀ ਕੋਈ ਚੱਲਣ ਨਹੀਂ ਦਿੰਦਾ ਹੈਗਾ, ਅਸੀਂ ਜਿਹੜੇ ਕੰਮ ਕਹਿੰਦੇ ਉਹ ਕੰਮ ਨਹੀਂ ਹੁੰਦੇ ਹੈਗੇ, ਤਾਂ ਸਾਡਾ MLA ਬਣਿਆ ਦਾ, ਮੰਤਰੀ ਬਣਿਆ ਦਾ ਫਾਇਦਾ ਕੀ ਹੈਗਾ? ਤਾਂ ਦੂਸਰਾ ਕਾਰਨ ਹੋ ਸਕਦਾ। ਇਹਨਾਂ ਦੋਹਾਂ ਕਾਰਨਾਂ ਦੇ ਵਿੱਚੋਂ ਹੀ ਇੱਕ ਕਾਰਨ ਹੈਗਾ Anmol Gagan Maan ਦੇ ਅਸਤੀਫਾ ਦੇਣ ਦੇ ਪਿੱਛੇ। ਸਭ ਤੋਂ ਪਹਿਲਾਂ ਜਿਵੇਂ ਪਹਿਲਾਂ ਦੱਸਿਆ ਕਿ ਧੱਕੇ ਨਾਲ ਅਸਤੀਫਾ ਦਵਾਇਆ ਹੈਗਾ ਰਣਜੀਤ ਸਿੰਘ ਗਿੱਲ ਨੂੰ ਪਾਰਟੀ ਦੇ ਵਿੱਚ ਲਿਆਉਣ ਲਈ ਤੇ ਕੈਂਡੀਡੇਟ ਖੜਾ ਕਰਨ ਦੇ ਲਈ, ਤੇ ਦੂਸਰਾ ਕਾਰਨ ਇਹ ਹੈ ਕਿ ਜਿਵੇਂ ਉਹ ਕਹਿ ਰਹੇ ਨੇਗੇ ਕਿ ਵੀ ਮੈਥੋਂ ਸਾਡਾ ਕੰਮ ਨਹੀਂ ਹੋ ਰਿਹਾ ਹੈਗਾ, ਸਾਡੇ ਅਫਸਰ ਗੱਲ ਨਹੀਂ ਮੰਨਦੇ ਹੈਗੇ, ਨੀਚੇ ਅਫਸਰ ਕਰਪਸ਼ਨ ਕਰੀ ਜਾਂਦੇ ਨੇ, ਜਿਹੜੀ ਸਾਡੀ ਲੀਡਰਸ਼ਿਪ ਆ ਉਹ ਨਹੀਂ ਸਾਡੀ ਗੱਲ ਸੁਣਦੀ ਹੈਗੀ, ਸਾਡੇ ਕੰਮ ਨਹੀਂ ਹੁੰਦੇ ਸਰਕਾਰੀ ਦਰਬਾਰੇ, ਤਾਂ ਇਹ ਵੀ ਇੱਕ ਕਾਰਨ ਹੋ ਸਕਦਾ। ਇਹਨਾਂ ਦੋਵਾਂ ਕਾਰਨਾਂ ਦੇ ਵਿੱਚ ਇੱਕੋ ਹੀ ਕਾਰਨ ਹੈਗਾ Anmol Gagan Maan ਦੇ ਅਸਤੀਫਾ ਦੇਣ ਦੇ ਪਿੱਛੇ। ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।